ਮੈਂ ਦੋ ਹਜ਼ਾਰ ਤੇਰਾਂ ਚ ਇਸ ਲਾਈਨ 'ਚ ਆ ਗਿਆ ਸੀਗਾ। ਬਾਰਾਂ ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ ਬਾਰਾਂ ਸਾਲ ਤੋਂ, ਉਹ ਜਿਉਂਦਾ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੇਬਰ ਲਵਾਇਆ ਲੋਹੇ ਦਾ। ਜਦੋਂ ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦੇ, ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ ਸਾਢੇ ਤਿੰਨ ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਕਦੇ ਦੱਸਿਆ? ਉਹਦਾ ਵੀ ਦੱਸ ਦੇ ਕਦੇ। ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ। ਸਭ ਤੋਂ ਪਹਿਲਾਂ ਤਾਂ ਬਾਰਾਂ ਸਾਲ ਤੋਂ ਕਹੀ ਜਾਂਦੇ ਜੀ। ਮੈਂ ਦੋ ਹਜ਼ਾਰ ਤੇਰਾਂ ਚ ਇਸ ਲਾਈਨ 'ਚ ਆ ਗਿਆ ਸੀਗਾ। ਬਾਰਾਂ ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ ਬਾਰਾਂ ਸਾਲ ਤੋਂ, ਉਹ ਜਿਉਂਦਾ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੇਬਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਇਹ ਹੈ ਇਹ ਵੀ ਇਹ ਹੈ ਵੀ ਸਹੀ ਨੇ, ਮਰ ਕੇ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲੇ। ਬਸ ਆਪਦਾ ਦੇਖੋ ਭਾਈ, ਮੈਂ ਕਦੇ ਦੱਸਿਆ ਵੀ ਮਜੀਠੀਏ ਤੇ ਸੁਖਬੀਰ ਦੀ ਆਪਸ ਚ ਬਣਦੀ ਨਹੀਂ? ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਦੱਸਿਆ ਕਦੇ ਆਪ ਚ ਇਕੱਠੇ ਨਹੀਂ ਬਹਿੰਦੇ, ਸਾਲੇ ਭਣੋਈ ਦੀ ਬਣਦੀ ਨਹੀਂ। ਮੈਂ ਕਦੇ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ? ਮੈਂ ਦੱਸਿਆ, ਮੇਰੀ ਆਦਤ ਹੀ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ। ਮੈਂ ਤੁਹਾਨੂੰ, ਤੁਸੀਂ ਗਾਂਹ ਨਾ ਗੱਲ ਕਰਿਓ ਬਸ। ਯਾਰ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ। ਇਹ ਤਾਂ ਕਲਾਕਾਰ ਹੈ ਜੀ। ਕਹਿੰਦੇ ਕਿ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਕਲਾ ਰੱਬ ਬਖਸ਼ਦਾ ਜੀ, ਹਰੇਕ ਨੂੰ ਨਹੀਂ ਬਖਸ਼ਦਾ। ਕਲਾਕਾਰਾਂ ਨੂੰ ਤਾਂ ਪੈਸੇ ਲਾ ਕੇ ਦੇਖਣ ਜਾਂਦੇ ਆ, ਟਿਕਟਾਂ ਲਾ ਕੇ ਵੀ ਦੇਖ ਆਈਏ, ਗਾਣੇ ਸੁਣਦੇ ਆ ਟੀਵੀ ਤੇ। ਕਲਾ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ? ਤਿੰਨ ਸੌ ਬਿਆਲੀ ਰੁਪਏ ਨਰੇਗਾ ਦਿਹਾੜੀ ਹੈ, ਜੇ ਉਹਨੂੰ ਮਹੀਨੇ ਨਾਲ ਗੁਣਾ ਕਰ ਲਈ ਦਸ ਹਜ਼ਾਰ ਬਣਦਾ। ਮੈਂ ਟੀਚਰ ਦੀ ਤਨਖਾਹ ਛੇ ਹਜ਼ਾਰ ਰੁਪਏ, ਔਰ ਉਹ ਮੋਟਰਸਾਈਕਲ ਤੇ ਆਉਂਦਾ, ਮੋਟਰਸਾਈਕਲ ਤੇ ਜਾਂਦਾ, ਦੋ ਤਿੰਨ ਹਜ਼ਾਰ ਤਾਂ ਪੈਟਰੋਲ ਲੱਗਦਾ। ਉਹ ਕੀ ਲੈ ਕੇ ਜਾਊਗਾ ਘਰੇ? ਉਹ ਫਿਰ ਕਿਵੇਂ ਪੜ੍ਹਾਊਗਾ? ਜਿਹਦਾ ਆਪਦਾ ਹੀ ਫਿਊਚਰ ਸੇਫ ਨਹੀਂ ਹੈਗਾ, ਆਪਣੇ ਬੱਚਿਆਂ ਦਾ ਫਿਊਚਰ ਕਿਵੇਂ ਸੇਫ ਕਰ ਦੂਗਾ? ਘੱਟੋ ਘੱਟ ਉਹਨਾਂ ਨੂੰ ਸਨਮਾਨਯੋਗ ਤਨਖਾਹ ਤਾਂ ਮਿਲਣੀ ਚਾਹੀਦੀ ਹੈ ਨਾ। ਅਸੀਂ ਪਹਿਲਾਂ ਕੀਤੇ ਬਾਰਾਂ ਹਜ਼ਾਰ ਸੱਤ ਸੌ ਟੀਚਰ, ਬਹੁਤ ਤਨਖਾਹਾਂ ਤਿੰਨ ਤਿੰਨ ਗੁਣਾ ਵਧਾਈਆਂ ਨੇ। ਆਹੀ ਯਾਰ ਕੋਈ ਜ਼ਿੰਦਗੀ ਹੈ, ਐਂ ਮਿੰਨਤਾਂ ਕਰਦੇ ਹੀ ਮਰ ਜਾਂਗੇ ਯਾਰ ਬਸ। ਤਾਈਓ ਤਾਂ ਇਸ ਲਾਈਨ 'ਚ ਆਏ ਹਾਂ ਅਸੀਂ, ਨਹੀਂ ਸਾਨੂੰ ਕੀ ਲੋੜ ਸੀ? ਆ ਕਰਮਜੀਤ ਅਨਮੋਲ ਬੈਠਾ, ਅਸੀਂ ਤਾਂ ਚੰਗੇ ਭਲੇ ਕਲਾਕਾਰ ਸੀ, ਵੱਡੇ ਵੱਡੇ ਕਲਾਕਾਰ ਸੀ, ਇਹ ਤਾਂ ਹੁਣ ਵੀ ਵੱਡਾ ਹੈ, ਹੈਨਾ? ਚਲੋ ਮੈਂ ਨਹੀਂ ਆਉਂਦਾ ਫਿਲਮਾਂ 'ਚ ਹੁਣ, ਇਹ ਤਾਂ ਆਉਂਦਾ, ਠੀਕ ਹੈ ਨਾ? ਜੁਗਨੂ 'ਚ ਵੀ ਤੁਸੀਂ ਦੇਖਦੇ ਰਹੇ ਹੋਵੋਗੇ ਸਾਰਾ ਕੁਛ ਨਾ। ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ?
ਚੰਗੇ ਭਲੇ ਸਾਰਾ ਕੁਝ ਜੇ ਚੱਜ ਦੇ ਨਿਕਲੇ ਆਉਂਦੇ ਇਹ। ਅੱਜ ਕਿਹਾ ਯਾਰ ਫਿਰ ਜੇ ਐ ਹੋਊਗਾ ਕਿ ਮਤਲਬ ਆਪਾਂ ਨੂੰ ਵੀ ਮਿੰਨਤਾਂ ਕਰਨੀਆਂ ਪੈਣਗੀਆਂ, ਆਪਾਂ ਨੂੰ ਵੀ ਰੋਜ਼ਗਾਰ ਦਫ਼ਤਰ 'ਚ ਨਾਂ ਲਿਖਾਉਣਾ ਪਊਗਾ, ਫਿਰ ਤਾਂ ਯਾਰ ਫਿਰ ਆਪ ਹੀ ਜਾ ਕੇ ਦੇਖ ਲੈਂਦੇ ਵਿੱਚ ਵੀ ਆਪ ਹੀ ਫੈਸਲੇ ਲੈ ਕੇ ਦੇਖ ਲੈਂਦੇ ਆ। ਤੇ ਜਦੋਂ ਦੇ ਅਸੀਂ ਆਏ ਹਾਂ, ਅਸੀਂ ਮੀਨਸ ਆਪਾਂ ਸਾਰੇ, ਆਪਾਂ ਬਾਈ ਚ ਆਪਣੀ ਸਰਕਾਰ ਬਣੀ ਹੈ ਆਪਣੀ ਸਾਰਿਆਂ ਦੀ। ਉਦੋਂ ਬਾਅਦ ਕਦੇ ਜ਼ਿੰਦਗੀ 'ਚ ਕਦੇ ਮੇਰੇ ਮੰਤਰੀ ਦੇ ਮੂੰਹੋਂ ਜਾਂ ਮੇਰੇ ਮੂੰਹੋਂ ਤੁਸੀਂ ਸੁਣਿਆ ਕਦੇ ਕਿ ਖਜ਼ਾਨਾ ਖਾਲੀ ਹੈ? ਇਹ ਤੋਂ ਪਹਿਲਾਂ ਨੌ ਸਾਲ ਤਾਂ ਮਨਪ੍ਰੀਤ ਬਾਦਲ ਹੀ ਕਹੀ ਗਏ, ਨੌ ਸਾਲ ਮੰਤਰੀ ਰਿਹਾ ਖਜ਼ਾਨੇ ਦਾ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਹੁਣ ਬੱਚੇ ਕੀ ਕਰਨ ਫਿਰ? ਬੱਚੇ ਕਹਿੰਦੇ ਯਾਰ ਮੁੱਖ ਮੰਤਰੀ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਚਲੋ ਬਾਹਰ ਨੂੰ ਚੱਲੀਏ ਫਿਰ। ਵੀ ਤਾਂ ਹੈ ਤਾਂ ਹੈ ਤਾਂ ਹੈ ਨਹੀਂ ਕੁਛ ਇੱਥੇ, ਉਮੀਦ ਹੀ ਨਹੀਂ ਦਿੱਤੀ ਕਦੇ। ਖਜ਼ਾਨੇ 'ਚ ਆ ਜਾਂਦੇ ਹੁੰਦੇ ਆ ਪੈਸੇ ਇੱਧਰੋਂ ਉੱਧਰੋਂ, ਲੋਕਾਂ ਨੇ ਦੇਣੇ ਹੁੰਦੇ ਆ ਜੀ। ਖਜ਼ਾਨਾ ਹੋਇਆ, ਅਸੀਂ ਕਿਹੜਾ ਕੋਈ ਨੋਟਾਂ ਵਾਲੀ ਮਸ਼ੀਨ ਹੈ ਸਾਡੇ ਕੋਲ ਵੀ ਛਾਪੀ ਜਾਂਦੇ ਆ। ਲੋਕਾਂ ਤੋਂ ਟੈਕਸ ਲੈਣਾ, ਲੋਕਾਂ ਨੂੰ ਦੇਣਾ। ਜਿਸ ਦਿਨ ਲੋਕਾਂ ਨੂੰ ਇਹ ਯਕੀਨ ਹੋ ਜੇ ਕਿ ਇਹ ਟੈਕਸ ਸਾਡੇ ਤੇ ਹੀ ਆਊਗਾ ਵਾਪਸ, ਸੜਕਾਂ ਦੇ ਰੂਪ 'ਚ, ਸਕੂਲ ਆਫ ਐਮੀਨੈਂਸ ਦੇ ਰੂਪ 'ਚ, ਹਸਪਤਾਲਾਂ ਦੇ ਰੂਪ 'ਚ, ਆਮ ਆਦਮੀ ਕਲੀਨਿਕਾਂ ਦੇ ਰੂਪ 'ਚ, ਨੌਕਰੀਆਂ ਦੇ ਰੂਪ 'ਚ ਸਾਡੇ ਤੇ ਆਊਗਾ ਵਾਪਸ, ਲੋਕ ਟੈਕਸ ਦੇਣ ਲੱਗ ਜਾਂਦੇ ਆ, ਇਮਾਨਦਾਰੀ ਨਾਲ ਟੈਕਸ ਭਰਨ ਲੱਗ ਜਾਂਦੇ ਵੀ ਸਾਡੇ ਤੇ ਆਊਗਾ। ਜਿਹੜੇ ਮੁਲਕਾਂ ਨੂੰ ਚਾਲੀ ਚਾਲੀ ਲੱਖ ਦੇ ਕੇ ਜਾਂਦੇ ਆ, ਉਹ ਇਹੀ ਨੇ, ਟੈਕਸ ਦਿਓ, ਕੰਮ ਕਰੋ, ਸ਼ਾਮ ਨੂੰ ਘਰੇ ਆ ਕੇ ਸੌਂ ਜਾਓ, ਉੱਥੇ ਸਾਰਾ ਕੁਝ ਸੈੱਟ ਹੋ ਜਾਂਦਾ। ਜਿਹੜਾ ਕੰਮ ਆਪਾਂ ਇੱਥੇ ਨਹੀਂ ਕਰਦੇ ਉੱਥੇ ਕਰਨਾ ਚਾਹੋ, ਉੱਥੇ ਕਰ ਲੈਂਦੇ, ਉੱਥੇ ਕੋਈ ਪ੍ਰੋਬਲਮ ਨਹੀਂ। ਇੱਥੇ ਲੈ ਹੁਣ ਆਹ ਕੰਮ ਕਰੀਏ ਅਸੀਂ, ਲੈ ਇੱਕ ਤਾਂ ਆਹ ਈਗੋ ਨੇ ਮਾਰਤੇ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤੁਹਾਡੀਆਂ ਨੌਕਰੀਆਂ ਨੇ, ਤੁਸੀਂ ਕੁਰਸੀਆਂ ਤੇ ਬੈਠੋਗੇ ਜਾ ਕੇ, ਬਹੁਤ ਸਾਰੇ ਲੋਕ ਤੁਹਾਡੇ ਕੋਲ ਉਮੀਦਾਂ ਲੈ ਕੇ ਆਉਣਗੇ। ਕੀ ਪਤਾ ਕਿਹਦੇ ਸਾਈਨ, ਤੁਹਾਡੇ ਕੀਤੇ ਹੋਏ ਸਾਈਨ ਨਾਲ ਕਿਹਦੀ ਕਬੀਲਦਾਰੀ ਸੁਧਰ ਜਾਣੀ ਹੈ। ਕਿਸ ਕੋਈ ਕਿਸੇ ਨੇ ਕੁੜੀ ਦਾ ਵਿਆਹ ਕਰਨਾ ਹੈ, ਕਿਸੇ ਨੇ ਕੋਈ ਕਰਜ਼ਾ ਲੈਣਾ ਹੈ, ਕਿਸੇ ਨੇ ਕੋਈ ਹੋਰ ਕਨੈਕਸ਼ਨ ਲੈਣਾ ਹੈ, ਕਿਸੇ ਦਾ ਕੋਈ ਕੋਈ ਕੰਮ ਹੈ, ਉਹ ਗੁਰਦੁਆਰਾ ਸਾਹਿਬ ਜਾ ਕੇ ਪਹਿਲਾਂ, ਮੰਦਿਰ ਜਾ ਕੇ, ਮਸਜਿਦ ਜਿੱਥੇ ਵੀ ਜਾਣ ਪੂਜਦੇ ਨੇ, ਪਹਿਲਾਂ ਉੱਥੇ ਜਾ ਕੇ ਵੀ ਰੱਬਾ ਤੇਰਾ ਹੀ ਰੂਪ ਬੈਠਾ ਹੋਵੇ ਅੱਜ ਜਿਹਦੇ ਕੋਲ ਚੱਲੇ ਹਾਂ, ਤੇਰਾ ਹੀ ਰੂਪ ਹੋਵੇ ਹੋਏ ਅੱਜ ਕੰਮ ਬਣ ਸਕਦਾ। ਜਦੋਂ ਸਾਈਨ ਕਰਤਾ ਤਾਂ ਤੁਸੀਂ ਉਹਦਾ ਰੂਪ ਬਣ ਗਏ। ਉਹ ਜਾਂਦਾ ਹੋਇਆ ਵੀ ਅਰਦਾਸ ਕਰੂਗਾ ਵੀ ਧੰਨਵਾਦ ਰੱਬਾ ਤੇਰੇ ਹੀ ਰੂਪ ਸੀ। ਜੋ ਜਵਾਬ ਦੇਤਾ ਉਹਨੇ ਗਾਲਾਂ ਕੱਢਣੀਆਂ, ਚਲੋ ਅਗਲੀ ਵਾਰ ਸਹੀ ਹੈ। ਉਹ ਪੰਜ ਹਜ਼ਾਰ ਰੁਪਈਆ ਮੰਗ ਲਿਆ, ਲਿਆ ਤਾਂ ਦੇਊਗਾ ਉਹ ਤੁਹਾਡੇ ਕੋਲੋਂ, ਉਹ ਤਾਂ ਪੰਜ ਹਜ਼ਾਰ ਲਿਆਊ, ਪਰ ਪੰਜ ਹਜ਼ਾਰ ਕਿਵੇਂ ਲਿਆਉਂਦਾ ਹੋਊਗਾ ਉਹ? ਕੀ ਪਤਾ ਕਿਹਦੇ ਕਿਹਦੇ ਪੈਰੀਂ ਪੱਗਾਂ ਧਰਨੀਆਂ ਪੈਣਗੀਆਂ, ਕਿਹੜੇ ਕਿਹੜੇ ਮਿੰਨਤਾਂ ਕਰਨੀਆਂ ਪੈਣਗੀਆਂ। ਕੰਮ ਪੰਜ ਹਜ਼ਾਰ ਤੋਂ ਬਿਨਾਂ ਵੀ ਹੋ ਸਕਦਾ ਉਹ। ਨਜ਼ਾਰਾ ਤਾਂ ਲੈ ਕੇ ਦੇਖੋ ਇਮਾਨਦਾਰੀ ਦਾ ਕਦੇ। ਹੁਣ ਤੁਹਾਡੇ ਕੋਲ ਮੌਕਾ, ਤੁਸੀਂ ਇਮਾਨਦਾਰੀ ਦਾ ਨਜ਼ਾਰਾ ਲੈ ਕੇ ਦੇਖੋ। ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਔਖਾ ਕਰਦੇ ਨੇ ਲੋਕ ਵੀ, ਲੈ ਉੱਥੇ ਹੀ ਖੜੇ ਹੋ ਜੇ ਹੈ, ਐਡਾ ਵੱਡਾ ਤੇਰੇ ਕੋਲੇ ਆਉਂਦਾ ਸਕੂਟਰੀ ਹੈ, ਕੋਈ ਨਹੀਂ ਸਕੂਟਰੀ ਕੁਝ ਨਹੀਂ ਹੁੰਦਾ। ਜਿਹੜੇ ਕਾਰਾਂ ਵਾਲੇ ਨੇ ਉਹ ਬਾਅਦ ਚ ਜਿੰਮ ਜਾ ਕੇ ਸਾਈਕਲ ਚਲਾਉਂਦੇ ਨੇ।
ਆਉਣਾ ਤਾਂ ਉੱਥੇ ਹੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਕੋਈ ਇਹ ਆਪਾਂ ਆਲੇ ਦੁਆਲੇ ਦੇਖਣ ਲੱਗ ਜਾਂਦੇ ਆ ਵੀ ਉਹ ਆਏ, ਉਹ ਆਏ ਆ। ਆਪਦੇ ਆਪ ਨਾਲ ਹੀ। दुनिया में सबसे बड़ा रोग कि मेरे बारे में क्या कहेंगे लोग। ਬਸ ਲੋਕ ਕੀ ਕਹਿਣਗੇ, ਲੋਕ ਕਹਿੰਦੇ ਨੇ, ਉਹ ਇੱਕ ਮਿੰਟ 'ਚ ਬਦਲ ਜਾਂਦੇ ਆ। ਮੇਰੇ ਬਾਰੇ ਹੁਣ ਕੁਛ ਘੱਟ ਸੁਣਦੇ ਹੋ, ਪੜ੍ਹ ਲਿਓ, ਸੁਖਬੀਰ ਬਾਦਲ ਹੋਰੀ, ਬਾਜਵਾ, ਵੜਿੰਗ, ਤੜਿੰਗ, ਜਿੰਨੇ ਵੀ ਹੈਗੇ ਨੇ, ਮਜੀਠੀਆ, ਉਹ ਗਾਲਾਂ ਕੱਢੀਆਂ ਤੜਕੇ ਉੱਠ ਕੇ ਮੈਨੂੰ। ਮੈਂ ਕੀ ਮਾੜਾ ਕਰਤਾ ਜੀ, ਮੈਨੂੰ ਦੱਸੋ? ਤੜਕੇ ਹੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ। ਜਿਵੇਂ ਹੋ ਗਿਆ, ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦਾ, ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ ਸਾਢੇ ਤਿੰਨ ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਕਦੇ ਦੱਸਿਆ? ਉਹਦਾ ਵੀ ਦੱਸ ਦੇ ਕਦੇ। ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ। ਸਭ ਤੋਂ ਪਹਿਲਾਂ ਤਾਂ ਬਾਰਾਂ ਸਾਲ ਤੋਂ ਕਹੀ ਜਾਂਦੇ ਜੀ, ਮੈਂ ਦੋ ਹਜ਼ਾਰ ਤੇਰਾਂ ਚ ਇਸ ਲਾਈਨ 'ਚ ਆ ਗਿਆ ਸੀਗਾ, ਬਾਰਾਂ ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ ਬਾਰਾਂ ਸਾਲ ਤੋਂ, ਉਹ ਜਿਉਂਦਾ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲਿਵਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਇਹ ਹੈ ਇਹ ਵੀ ਇਹ ਹੈ ਵੀ ਸਹੀ ਨੇ, ਮਰ ਕੇ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲੇ। ਬਸ ਆਪਦਾ ਦੇਖੋ ਭਾਈ, ਮੈਂ ਕਦੇ ਦੱਸਿਆ ਵੀ ਮਜੀਠੀਆ ਤੇ ਸੁਖਬੀਰ ਦੀ ਆਪਸ ਚ ਬਣਦੀ ਨਹੀਂ? ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਦੱਸਿਆ ਕਦੇ? ਆਪ ਚ ਇਕੱਠੇ ਨਹੀਂ ਬਹਿੰਦੇ, ਸਾਲੇ ਭਣੋਈ ਦੀ ਬਣਦੀ ਨਹੀਂ। ਮੈਂ ਕਦੇ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ? ਮੈਂ ਦੱਸਿਆ, ਮੇਰੀ ਆਦਤ ਹੀ ਹੈ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ। ਮੈਂ ਤੁਹਾਨੂੰ, ਤੁਸੀਂ ਗਾਹਾਂ ਨਾਲ ਗੱਲ ਕਰਿਓ ਬਸ।